ਇਕ ਹੋਰ ਕਥਾ ਹੈ ਰਾਜਾ ਪਰੀਖਤ ਪਾਂਡਵਾਂ ਦਾ ਪਰਪੋਤਰਾ ਉਹ ਵ્યાਸ ਨੂੰ ਬਾਕੀ ઋਸ਼ੀਆਂ ਨੂੰ ਅਕਸਰ ਕਿਹਾ ਕਰਦਾ ਸੀ ਜੇਕਰ ਸ੍ਰੀ ਕ੍ਰਿਸ਼ਨ अर्जुन ਨੂੰ ਜਯਦਸ਼ਤਰ ਨੂੰ ਸਭ ਕੁਝ ਦੱਸ ਦਿੰਦੇ ਅਗਰ ਉਹ ਜਾਣੀ ਜਾਣ ਸਕ। ਤਾਂ ਪਾਂਡਵਾਂ ਦੀ ਇਹ ਦੁਰਦਸ਼ਾ ਨਾ ਹੋਣੀ ਜੋ ਹੋਈ ਹੈ। ॠषि मुनि ਪ੍ਰਿਛਤ ਨੂੰ ਸਮਝਾਉਂਦੇ ਸਨ ਹੋਣੀ ਬਲਵਾਨ ਹੈ। ਹੋਣੀ ਬਲਵਾਨ ਹੈ। ਕੋਣੀ ਨੂੰ नहीं रोकया जा सकता कठिन है। परिचित कहें अगर मनुख को पता चल जाए कि फलाने दिन ऐसा होना है तो मनुख है, उपराले कर सकता है होनी दे भाव रोक सकता है परे सुट सकता है कोई तो दूसरा श्लोक है धन गुरु अर्जन देव जी महाराज का संस्कृति श्लोक बहुत जतन करता बलवंत कारी सेवंत सूरा चतुर्दश होवंत आ गया भगवान पुरखे नानक केटी सास अकरखते खते राजे परिषद नषिया ने दसिया रेनू तक छप नाम दे एक सपने डंग मारना पूर्णमासी वाले थे और उसे नाल तेरी मौत हो गई तेरी मृत्यु हो गई समय दस दितता गया दिन दस दितता गया राजे ने लोहे दी कोठड़ी बनवाई ਔਰ ਪੂਰਨਮਾਸ਼ੀ ਵਾਲੇ ਦਿਨ ਉਸ ਤੇ ਚਾਹਲ ਹੋ ਗਿਆ। ਬਾਹਰੋਂ ਤੇ ਹਵਾ ਦਾ ਝੌਂਕਾ ਵੀ ਉਸ ਤੇ ਜਾਣਾ ਖਠਨ ਸੀ। ਇਸ ਢੰਗ ਦੀ ਲੋਹੇ ਦੀ ਕੋਠੜੀ ਬਣਵਾਈ। ਚਾਰੋਂ ਪਾਸੇ ਬੜੇ ਬੇਰ, ਸੂਰ ਬੇਰ, ਬਲੀ ਪੈਰੇ ਤੇ ਲਾ ਦਿੱਤੇ। ਔਰ ਨਿਗਰਾਨੀ ਰੱਖੋ ਕਿਦਰੇ ਸੱਫ ਆ ਰਹੇ ਹੋਵੇ ਤੇ ਟੁੱਟ ਨਾ ਵਾ। मार देलो निश्चिंत बैठे बहुत यत्न करता बलवंत कारी सेवंत सूरा चतुर्दिशे बड़ा बलवान सी बड़े-बड़े सूर वीर उसके अधीन सन और बड़ा यत्न कीता उसने अपने आप नु बचाण दा खैर पूर्णमासी वाली रा ਜਦੋਂ ਸੁਪਨੇ ਡੰਗ ਮਾਰਨਾ ਹੈ ਕੁਝ ਸਮਾਂ ਪਹਿਲੇ ਇੱਕ ॠषि ਆਏ পুষ্প ਲੈ ਕੇ ਫੁੱਲ ਲੈ ਕੇ 12 ਪਹਿਰੇਦਾਰਾਂ ਨੇ ਰਾਜੇ ਨੂੰ ਖਬਰ ਕੀਤੀ ਸੰਤ ਜੀ ਆਏ ਨੇ ਉਸ ਮਾਲਾ ਲੈ ਕੇ ਤੁਹਾਡੀ ਸ਼ੁਭ ਕਾਮਨਾ ਲਈ ਫੋ ਰਾਜੇ ਪ੍ਰੀਸ਼ਦ ਨੇ ਆਣਦੇ ਤਰਹਿ পুষ্প ਅਗੋਂ ਰਖੇ ਤੇ পুষ্প ਦੇ ਵਿੱਚੋਂ ਕੀੜਾ ਨਿਕਲਿਆ ਨਾਨਕ ਕੀਟੇ ਸਾਸ ਅਕਰਖਤੇ ਉਹ ਕੀੜਾ ਜ਼ਹਿਰੀਲਾ ਉਹ ਕੀੜਾ ਹੀ ਤਛਪਨਾਗ ਸੀ ਉਹਨੇ ਡੰਗ ਮਾਰਿਆ ਰਾਜਾ ਪਰਿਚਿਤ ਉਸੇ ਨਾਲੀ ਤੜਫ ਤੜਫ ਕੇ ਮਰ ਗਿਆ ਰੋਂਦਾ ਰਿਹਾ ਰੋਂਦਾ ਰਿਹਾ ਰੋਂਦਾ ਰਿਹਾ ਰੋਣਾ ਇਸ ਗੱਲ ਦਾ ਹੈ ਜੋ ਮੈਂ ਚਾਹਿਆ ਸੀ ਨਹੀਂ ਹੋਇਆ ਨਹੀਂ ਹੋਇਆ ਔਰ ਜੋ ਮੈਂ ਨਹੀਂ ਚਾਹੰਦਾ ਸੀ ਹੋ ਗਿਆ ਹੋ ਗਿਆ ਜਗਤ ਇਤਨਾ ਜੋ ਰੋ ਰਹੇ ਹੈ ਉਸ ਦਾ ਮੂਲ ਕਾਰਨ ਜੋ ਹੋ ਰਿਹਾ ਹੈ ਇਕ ਕਬੂਲ ਨਹੀਂ ਔਰ ਜੋ ਮੈਂ ਚਾਹਾਂ ਐਸਾ ਹੋਵੇ ਨਹੀਂ ਕਿਸੇ ਦੀ ਦਰਿਆ ਰਜ਼ਾ ਦੇ ਚ ਦਰਿਆ पे ਵਗਦੇ ਨੇ ਕਿਸੇ ਦੇ ਹੁਕਮ ਦੇ ਚ ਇਸ ਸੂਰਜ ਚੰਦ ਤਾਰੇ ਗਰਦਿਸ਼ ਦਿਤ ਨੇ ਸਾਰਾ ਬ੍ਰਹਿਮੰਡ ਜੋ ਚਲ ਰਿਹਾ ਹੈ ਇਹ ਕਿਸੇ ਦੀ ਰਜ਼ਾ ਵਿੱਚ ਚਲ ਰਿਹਾ ਹੈ ਸੂਰਜ ਚੰ드ਰਾ ਮਾ ਤਾਰੇ ਸਾਗਰ ਪਉਣ ਪਾਣੀ ਦਰਿਆ ਜਿਸ ਦੇ ਹੁਕਮ ਤੇ ਚੱਲ ਰਹੇ ਨੇ ਐ ਮਨੁੱਖ ਤੂੰ ਗਹਿਰਾਈ ਨਾਲ ਦੇਖ ਹੈ ਤੇ ਤੋ ਉਸ ਦੇ ਹੁਕਮ ਦੇ ਚ ਰੋਣਾ ਇਸ ਗੱਲ ਦਾ ਹੈ ਕਿ ਹੁਕਮ ਕਬੂਲ ਨਹੀਂ ਇਹ ਹੋਣੀ ਕਬੂਲ ਜਿਵੇਂ ਹੈ ਦੀ ਹਾਲਤ ਵਿੱਚ ਕੁਝ ਵੀ ਨਹੀਂ ਹੈ ਜਿਵੇਂ ਹੈ ਅਸੀਂ ਕਹਿੰਦੇ ਆ ਇਹ ਬੱਚਾ ਹੈ ਨਹੀਂ ਇਹ ਬੱਚਾ ਹੋ ਰਿਹਾ ਹੈ ਕੰ ਏਕ ਪਲ ਪਹਿਲੇ ਜੋ ਸੀ ਹੁਣ ਨਹੀਂ ਹੈ ਇੱਕ ਦਿਨ ਪਹਿਲੇ ਜੋ ਸੀ ਹੁਣ ਨਹੀਂ ਹੈ ਇਥੇ ਹੋ ਰਿਹਾ ਹੈ ਇਹ ਬੱਚਾ ਜਵਾਨ ਹੋ ਰਿਹਾ ਹੈ ਇਹ ਜਵਾਨ ਬੁੱਢਾ ਹੋ ਰਿਹਾ ਹੈ ਬੱਚੇ ਦਾ ਜਵਾਨ ਹੋਣਾ ਇਕ ਹੁਕਮ ਹੈ ਹੋਣੀ ਹੈ ਜਵਾਨ ਦਾ ਬੁੱਢਾ ਹੋਣਾ ਇੱਕ ਹੁਕਮ ਹੈ ਹੋਣੀ ਹੈ ਬੁੱਢੇ ਦਾ ਮੌਤ ਦੀ ਆਗੋਸ਼ ਵਿੱਚ ਚਲੇ ਜਾਣਾ ਹੋਣੀ ਹੈ ਹੁਕਮ ਹੈ ਜੋ ਹੁਕਮ ਸਾਡੇ ਤਨ ਤੇ ਲਾਗੋ ਹੈ ਉਹ ਹੀ ਸਾਡੇ ਮਨ ਤੇ ਲਾਗੋ ਧਰਮ ਦੀ ਸਾਧਨਾ ਹੈ ਮਨੁੱਖ ਆਪਣਾ ਮਨ ਮਨ ਪ੍ਰਭੂ ਦੇ ਅਨਕੂਲ ਕਰੇ ਲੇਕਿਨ ਮਨ ਆਪਣੇ ਸੁਭਾਅ ਕਰਕੇ ਆਪਣੇ ਅਹੰਕਾਰ ਕਰਕੇ ਆਪਣੇ ਲੋਭ ਕਰਕੇ ਆਪਣੀ ਵਾਸ਼ਨਾ ਕਰਕੇ ਪ੍ਰਤੀਕੂਲ ਚੱਲਦਾ ਹੈ ਔਰ ਜੀਵਨ ਵਿੱਚ ਜਿੱਥੇ ਜਿੱਥੇ ਰੁਕਾਵਟਾਂ ਨੇ ਬਥੇਰੀਆਂ ਰੁਕਾਵਟਾਂ ਨੇ ਉਹ ਰੁਕਾਵਟ ਕੀ ਹੈ दरअसल वो होना ही है बहाव है वो होनी इस कबूल नहीं जवानी कबूल सी बुढ़ेपा कबूल नहीं चलो रो पुट के बुढ़ेपा भी कबूल सी मौत कबूल नहीं नफा कबूल है नुकसान कबूल नहीं इज्जत कबूल है बेइज्जती कबूल नहीं खुशियां कबूल नहीं गम कबूल नहीं ਔਰ ਕੌਣ ਦੱਸੇ ਜਗਤ ਮੇਰੀ ਚਾਹਤ ਨਾਲ ਨਹੀਂ ਚੱਲ ਰਿਹਾ ਇਹ ਤੇ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਹੈ ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਂਦੀ ਹੈ ਮੇਰੀ ਚਾਹਤ ਹਾਰ ਖਾ ਜਾਂਦੀ ਹੈ ਔਰ ਹੋਣ ਰਹਾ ਹੈ ਪ੍ਰਭੂ ਦਾ ছায়ਾ ਹੋਇਆ ਮੇਰਾ ਰੋਣਾ ਨਿਕਲ ਜਾਂਦਾ ਹੈ ਨਰ ਚਾਹਤ ਕਛ ਹੋਰ ਹੋਰੇ ਕੀ ਔਰ اے ਭਾਈ ਚਿਤਵਤ ਰਹੋ ਠਗੋ ਨਾਨਕ ਫਾਸੀ ਗੱਲ ਪਰ ਅਗੋਂ ਫਿਰ ਜਨਮਾਂ ਦੀ ਫਾਸੀ ਪੈ ਗਈ ਜਿਤਨੇ ਚਿਰ ਤੱਕ ਮਨੁੱਖ ਨੂੰ ਹੋਣਾ ਕਬੂਲ ਨਹੀਂ ਹੋਣੀ ਕਬੂਲ ਲੈ ਜਨਮ ਚੱਲਦਾ ਰਹਿੰਦਾ ਹੈ ਮਰਨ ਚੱਲਦਾ ਰਹਿੰਦਾ ਹੈ ਜਿਸ ਦਿਨ ਹੋਣੀ ਕਬੂਲ ਹੋ ਗਈ ਜਨਮ ਕਬੂਲ ਹੈ ਜਵਾਨੀ ਕਬੂਲ ਹੈ ਉਡੇਪਾ ਕਬੂਲ ਹੈ ਮਰਨਾ ਕਬੂਲ ਹੈ ਸੁਖ ਕਬੂਲ ਹੈ ਦੁੱਖ ਕਬੂਲ ਹੈ ਨਫੇ ਕਬੂਲ ਨੇ ਨੁਕਸਾਨ ਵੀ ਕਬੂਲ ਹੈ ਜਿਸ ਦਿਨ ਹੋਣੀ ਕਬੂਲ ਹੋ ਗਈ ਉਸੇ ਦਿਨ ਮਨੁ ਸਮਾਧੀ ਲੀਨ ਹੋ ਜਾਂਦਾ ਹੈ ਪਰਮ ਅਨੰਦੀ ਵਰਸ਼ਾ ਉਸਤੇ ਹੋ ਜਾਂਦੀ ਹੈ ਔਰ ਐਸਾ ਮਨੁਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ ਸਾ ਮਨੁੱਖ ਹਰ ਵਕਤ ਰਜ਼ਾ ਵਿੱਚ ਰਾਜ਼ੀ ਉਸ ਨੂੰ ਸਮਝ ਆ ਜਾਂਦੀ ਹੈ ਸਵੇਰੇ ਸੂਰਜ ਉਗਿਆ ਹੈ ਮੇਰੀ ਚਾਹਤ ਨਾਲ ਨਹੀਂ ਕਿਸੇ ਦੀ ਰਜ਼ਾ ਵਿੱਚ ਉਗਿਆ ਹੈ ਸ਼ਾਮ ਨੂੰ ਗਰੂਬ ਹੋ ਰਿਹਾ ਹੈ ਮੇਰੀ ਮੰਗ ਕਰਕੇ ਨਹੀਂ ਕਿਸੇ ਦੀ ਰਜ਼ਾ ਵਿੱਚ ਬੁਲੇਖੇ ਲੱਗ ਜਾਂਦੇ ਨੇ ਕਈ ਵਫਾ ਮਨੁੱਖ ਸਭ ਕੁਝ ਮੇਰੇ ਕਰਕੇ ਹੋ ਰਿਹਾ ਹੈ ਕਹਿੰਦੇ ਨੇ ਇੱਕ ਮਾਈ ਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਮੇਰਾ ਮੁਰਗਾ ਬਾਗ ਲੈਂਦਾ ਹੈ ਤਾਂ ਪਿੰਡ ਵਿੱਚ ਸਵੇਰ ਆਉਂਦੀ ਹੈ ਪਿੰਡ ਵਾਸੀਆਂ ਨਾਲ ਇੱਕ ਦਿਨ ਝਗੜਾ ਹੋ ਗਿਆ ਮਾਹੀ ਆਪਣਾ ਮੁਰਗਾ ਲੈ ਕੇ ਦੂਸਰੇ ਪਿੰਡ ਚਲੇ ਗਏ ਔਰ ਦੂਸਰੇ ਪਿੰਡ ਪਹੁੰਚ ਕੇ ਰਾਤ ਨੂੰ ਹੱਸ दिए ਹੁਣ ਉਸ ਪਿੰਡ ਵਿੱਚ ਸਵੇਰ ਨਹੀਂ ਹੋਵੇਗੀ ਹੁਣ ਉਹਨਾਂ ਨੂੰ ਪਤਾ ਚੱਲੇਗਾ ਮੇਰੀ ਕਦਰ ਹੋਵੇਗੀ ਹੁਣ ਪਤਾ ਚਲੇਗਾ ਕਿ ਜ਼ਿੰਦਗੀ ਸਾਰੀ ਉਹਨਾਂ ਨੂੰ ਅੰਧੇਰੇ ਵਿੱਚ ਜਿਹਾ ਕੱਟਣੀ ਪੈਗੀ ਅਮਰਤਵੇਲੇ ਜਿਵੇਂ ਮੁਰਗੇ ਨੇ ਬਾੰਗ ਦਿੱਤੀ ਪਿੰਡ ਵਿੱਚ ਸਵੇਰਾ ਹੋ ਲੱਗ ਪਿਆ ਮਾਈ ਹਸਦੀ ਪਈਏ ਉਸ ਪਿੰਡ ਵਿੱਚ ਅੰਧੇਰਾ ਹੋਵੇਗਾ ਰਾਤ ਹੋਵੇਗੀ ਮੂਰਖਾ ਨੇ ਮੇਰੀ ਅਪਮਾਨ ਕੀਤਾ ਹੁਣ ਜ਼ਿੰਦਗੀ ਅੰਧੇਰੇ ਵਿੱਚ ਕਟਣ ਪਰ ਕੋਣ ਇਸ ਮਾਇਨੋਂ ਦੱਸਿਆ ਹੈ ਮੁਰਗਾ ਬਾਗ ਰਿੰਦਾ ਇਸ ਕਰਕੇ ਸਵੇਰ ਨਹੀਂ ਆਉਂਦੀ ਸਵੇਰ ਹੁੰਦੀ ਹੈ ਇਸ ਕਰਕੇ ਮੁਰਗਾ ਬਾਗ ਦਿੰਦਾ ਪ੍ਰਾਤਕਾਲ ਆਉਂਦਾ ਹੈ ਉਹ ਫੁੱਟ ਵੀ ਹੈ ਤਾਂ ਮੁਰਗਾ ਬਾਗ ਦਿੰਦਾ ਮੁਰਗਾ ਬਾਗ ਦਿੰਦਾ ਇਸ ਕਰਕੇ ਪਉ ਨਹੀਂ ਫੁੱਟਦੀ ਉਹ ਫੁੱਟਦੀ ਹੈ ਤਾਂ ਮੁਰਗਾ ਬਾਗ ਦਿੰਦਾ ਸਵੇਰ ਆਉਂਦੀ ਹੈ ਤਾਂ ਮੁਰਗਾ ਬਾਗ ਦਿੰਦਾ ਲੇਕਿਨ ਮਨੁੱਖ ਨੂੰ ਇਹ ਭੁਲੇਖਾ ਕਹਿ ਸਕਦਾ ਹੈ ਮੇਰੀ ਬੰਦ ਕਰਕੇ ਸਵੇਰ ਹੋਈ ਸ਼ਾਇਦ ਜੋ ਕੁਝ ਮੈਂ ਕਰਦਾ ਉਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ ਸਭ ਕੁਝ ਹੋ ਰਿਹਾ ਹੈ ਅਗਰ ਮੇਰੀ ਕਿਰਤ ਕਰਕੇ ਸਭ ਕੁਝ ਹੋ ਰਿਹਾ ਹੈ ਤਾਂ ਮੇਰਾ ਕਰਨਾ ਸਾਰੇ ਦਾ ਸਾਰਾ ਸਫਲ ਹੋਣਾ ਚਾਹੀਦਾ ਪਰ ਮੇਰਾ ਕਰਨਾ ਤੇ ਸਾਰੇ ਦਾ ਸਾਰਾ ਸਫਲ ਹੁੰਦਾ ਹੀ ਨਹੀਂ ਮੇਰਾ ਕਰਨਾ ਜਿੱਥੇ ਜਿੱਥੇ ਪ੍ਰਭੂ ਦੇ ਹੋਂਣੇ ਨਾਲ ਸ਼ਾਮਲ ਹੋ ਜਾਂਦਾ ਹੈ ਸੈਮਤ ਹੋ ਜਾਂਦਾ ਹੈ ਮੇਰਾ ਕਰਨਾ ਉਸ ਨਾਲ ਮੇਲ ਖਾ ਜਾਂਦਾ ਹੈ ਤਾਂ ਫਿਰ ਮੇਰਾ ਕਰਨਾ ਜਦ ਸਫਲ ਹੋ ਜਾਂਦਾ ਹੈ ਤਾਂ ਮੈਂ ਕਹਿਣਾ ਮੈਂ ਕੀਤਾ ਹੈ ਮੈਂ ਕੀਤਾ ਹੈ ਮੇਰੇ ਕੀਤੇ ਕਰਕੇ ਮੈਨੂੰ ਸਫਲਤਾ ਮਿਲੀ ਹੈ ਪਰ ਹੁਣ ਕੌਣ ਦੱਸੇ ਕਿ ਕਿ ਪ੍ਰਮਾਤਮਾ ਦਾ ਹੋਣਾ ਸੀ ਉਹਦੇ ਹੋਣੇ ਕਰਕੇ ਤੇਰਾ ਕਰਨਾ ਮੇਲ ਖਾ ਗਿਆ ਉਹਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋਇਆ ਹੈ ਤੇਰੇ ਕਰੇ ਕਰਕੇ ਕਿ ਹੁਣਾ ਨਹੀਂ ਹੋਇਆ ਉਸਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋ ਗਿਆ ਬਸ ਇਤਨੀ ਸਮਝ ਪ੍ਰਮਾਤਮਾ ਦੀ ਸਮਝ ਔਰ ਇਸ ਸਮਝ ਨੂੰ ਕਹਿੰਦੇ ਨੇ ਸਭ ਕੁਝ ਹੋ ਰਿਹਾ ਹੈ ਕੀਤਾ ਨਹੀਂ ਜਾ ਰਿਹਾ ਦਿਨ ਹੋ ਰਿਹਾ ਰਾਤ ਹੋ ਰਹੀ ਹੈ ਸਰਦੀ ਹੋ ਰਹੀ ਹੈ ਗਰਮੀ ਹੋ ਰਹੀ ਹੈ ਜਨਮ ਹੋ ਰਿਹਾ ਮਰਨ ਹੋ ਰਿਹਾ ਸੋਖ ਹੋ ਰਹਿਨੇ ਦੁਖ ਹੋ ਰਹਿਨੇ ਇਹ ਜਗਤ ਵਿੱਚ ਸਭ ਕੁਝ ਹੋ ਰਿਹਾ ਹੋ ਰਿਹਾ ਹੋ ਰਿਹਾ ਜਿਸ ਦਿਨ ਇਹ ਹੋਣਾ ਕਬੂਲ ਹੋਇਆ ਉਸੇ ਦਿਨ ਪ੍ਰਮਾਤਮਾ ਕਬੂਲ ਹੋਇਆ ਔਰ ਜਿਸ ਦਿਨ ਪ੍ਰਮਾਤਮਾ ਕਬੂਲ ਹੋਇਆ ਐਸਾ ਮਨੁੱਖ ਪ੍ਰਮਾਤਮਾ ਦਾ ਰੂਪ ਹੋ ਗਿਆ ਈਸ਼ਵਰ ਦਾ ਰੂਪ ਹੋ ਗਿਆ ਹੁਣ ਉਸ ਦੀ ਆਪਣੀ ਕੋਈ ਚਾਹਤ ਨਹੀਂ ਜਦ ਆਪਣੀ ਕੋਈ ਚਾਹਤ ਨਹੀਂ ਹੁਣ ਆਪਣੇ ਕੋਈ ਰੋਣੇ ਹੀ ਨਹੀਂ ਰਹਿ ਗਏ ਹੁਣ ਤੇ ਪ੍ਰਭੂ ਦੀ ਚਾਹਤ ਹੁਣ ਤੇ ਜਿਸ ਪਾਸੇ ਦਰਿਆ ਵਹਿ ਰਿਹਾ ਹੈ ਉਹਨੇ ਨੌਕਾ ਆਪਣੀ ਉਸੇ ਪਾਸੇ ਤੋਰ ਦਿੱਤੀ ਗਈ ਹੁਣ ਤੇ ਹਵਾ ਵੰਦਾ ਰੁਖ ਜਿਸ ਪਾਸੇ ਹੈ ਕਿਤੇ ਉਸ ਪਾਸੇ ਹੀ ਚੱਲ ਪਿਆ ਹੈ ਹੁਣ ਤੇ ਪ੍ਰਭੂ ਦੀ ਜੋ ਰਜ਼ਾ ਹੈ ਉਹ ਹੀ ਸਾਨੂੰ ਕਬੂਲ ਹੈ ਉਹ ਹੀ ਸਾਨੂੰ ਪਰਵਾਨ ਹੈ ਇਸ ਖੜ ਕੇ ਜੀਵਨ ਵਿੱਚ ਆਨੰਦ ਬਣ ਜਾਂਦਾ ਹੈ ਰਸ ਬਣ ਜਾਂਦਾ ਹੈ ਹੋਣੀ ਅਨਹੋਣੀ ਦੀ ਸਮਝੀ ਪਰਮਾਤਮਾ ਦੀ ਸਮਝ ਹੈ ਗੁਰੂ ਦੀ ਸਮਝ ਹੈ ਈਸ਼ਵਰ ਦੀ ਸਮਝ